ਬੱਬੇ ਭਵਾਨ।
ਮੰਗਣ ਦਾ ਕੰਮ।
ਗੱਲ ਭਲਾ ਅਸਲ 'ਚ ਕੀ ਹੁੰਦੀ ਆ ਸਮੇਂ ਦੇ ਨਾਲ। ਮੈਂ ਇੱਕ ਚੀਜ਼ ਦੱਸਦਾ ਤੁਹਾਨੂੰ ਸਾਰਿਆਂ ਨੂੰ, ਮੇਰੀ ਨਾ ਗੱਲ ਜਿੱਦਾਂ ਮਰਜ਼ੀ, ਮੈਂ ਮੇਰੇ ਨਾਲ ਜਿਹੜੇ ਪਲੇਅਰ ਰਹੇ ਸੀ ਨਾ, ਉਹਨਾਂ ਨੂੰ ਮੈਂ ਇੱਕ ਗੱਲ ਕਰੀ, ਅੱਜ ਮੈਂ ਤੁਹਾਨੂੰ ਵੀ ਕਹਿਣ ਲੱਗਾ, ਗੁਲਜ਼ਾਰੀ ਪੈਸੇ ਮਗਰ ਨਾ ਭੱਜਿਓ,
ਹਾਂਜੀ
ਇੱਕ ਮਿੰਟ ਇੱਕੋ ਮਿੰਟ
ਆਪਦਾ ਰੁਤਬਾ ਵੱਡਾ ਕਰ ਲਓ। ਪੈਸਾ ਭੈਣ ਚੋ, ਪੈਸੇ ਦੀ ਔਕਾਤ ਕਿ ਤੁਹਾਡੇ ਮਗਰ ਨਾ ਭੱਜੇ।
ਸਹੀ ਗੱਲ।
ਜਿਹੜੇ ਬੰਦੇ ਦਾ ਰੁਤਬਾ ਵੱਡਾ ਨਾ, ਤੇ ਉਹਦੇ ਮਗਰ ਪੈਸੇ ਨੇ ਭੱਜਣਾ ਹੀ ਭੱਜਣਾ।
ਹਾਂਜੀ
ਤੇ ਅਜੇ ਆਪਾਂ ਇਹ ਚੀਜ਼ ਵੇਂਦੇ ਨਹੀਂ, ਆਪਾਂ ਰੁਤਬਾ ਆਪਦਾ ਵੇਂਦੇ ਨਹੀਂ ਤੇ ਪੈਸੇ ਮਗਰ ਭੱਜਣ ਲੱਗ ਪੈਂਦੇ।
ਹਾਂਜੀ ਹਾਂਜੀ। ਨਹੀਂ ਇਹ ਤੇ ਭਵਾਨ ਜੀ ਸਾਡਾ ਮਤਲਬ ਵੀ ਇਹ ਤੇ ਉਹ ਚੀਜ਼ ਹੈਗੀ ਨਹੀਂ ਪੈਸੇ ਮੰਗਣ।
ਹਾਂ ਹਾਂ, ਰੁਤਬਾ ਜਦੋਂ
ਬਾਕੀ ਭਵਾਨ ਜੀ ਬੱਬੇ ਭਵਾਨ ਨੂੰ ਬੋਲੋ, ਆਪਾਂ ਕਦੀ ਨਾ ਕਦੀ ਕਿਸੇ ਤੋਂ ਮੰਗ ਕੇ ਗਏ ਵੀ ਇੰਨੇ ਲੈਣੇ ਨਹੀਂ ਬਸ।
ਨਾ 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 ਮੈਂ ਗੱਲ ਹਾਂ
ਗੁਲਜ਼ਾਰੀ ਚੱਕਰ ਪਤਾ ਹੁੰਦਾ ਏ, ਹਰੇਕ ਬੰਦੇ ਨੂੰ ਪੰਜ ਨੇ ਸੱਦਿਆ ਨਾ, ਉਹਨੂੰ ਤੇਰੇ ਬਾਰੇ ਪਤਾ ਤੂੰ ਕਿੰਨੇ ਵਾਲਾ ਨਾ।
ਭਵਾਨ ਜੀ ਕਈ ਵਾਰ ਬੰਦਾ ਡਾਊਨ ਹੁੰਦਾ, ਕਹਿ ਕੇ ਵੀ ਖੇਡ ਸਕਦਾ ਫਿਰ ਟੀਮਾਂ, ਇਹ ਚੱਕਰ ਹੁੰਦਾ।
ਨਾ ਨਾ ਚੱਕਰ ਹੀ ਨਹੀਂ ਕੋਈ।
ਹੁਣ ਜਿਹੜਾ ਕਈ ਬੰਦੇ ਨੂੰ ਕਰਕੇ ਆਉਂਦੇ ਸੀ
ਹੁਣ ਥੋੜੀ ਜਿਹੀ ਸ਼ਰਮ ਮਹਿਸੂਸ ਕਰਦੇ ਆ। ਪਹਿਲੋਂ ਤੇ ਫੋਨ ਕਰਦੇ ਤੇ ਯਾਰ ਮੈਂ ਖੇਡਣਾ ਤੇਰੇ ਨਾਲ, ਉਹਨਾਂ ਪੈਸੇ ਲਈ ਦੇ ਨਹੀਂ, ਮੋਟਰਸਾਈਕਲ ਖਿੱਚਣਾ ਤੇ ਆ ਜਾਣਾ, ਪੈਸੇ ਨਹੀਂ ਲੈਣੇ। ਇੱਕ ਖੇਡਣ ਦਾ ਜਨੂਨ ਹੁੰਦਾ ਵੀ ਖੇਡਣਾ, ਜੇ ਇਹ ਹੁੰਦਾ ਸੀ ਨਾ ਖੇਡਾਂਗੇ ਤੇ ਫੇਰ ਹੀ ਤਕੜੇ ਹੋਵਾਂਗੇ, ਆਹ ਚੀਜ਼ ਹੁੰਦੀ ਸੀ ਨਾ ਉਦੋਂ, ਇਦਾਂ ਦਾ ਸਿਸਟਮ ਹੁੰਦਾ ਏ।
ਹਾਂਜੀ ਭਵਾਨ ਜੀ ਹਾਂਜੀ। ਜਦੋਂ ਭਵਾਨ ਜੀ ਬੰਦਾ ਤਗੜਾ ਹੋ ਗਿਆ ਤੇ ਲੋਕ ਆਪੇ ਦਿੰਦੇ ਵਾ।
ਯਾਰ ਪੈਸੇ ਦੀ ਕੀ ਔਕਾਤ ਆ, ਮੈਂ ਨਹੀਂ ਮੰਨਦਾ ਪੈਸੇ ਦੀ ਔਕਾਤ ਹੈਗੀ ਕੋਈ, ਆਪਣੀ ਕੱਟੀ ਮੰਨੇ ਪੈਸੇ ਦੀ ਨਹੀਂ। ਸਮਾਂ ਨਾ ਜਦੋਂ ਆਪ ਹੁੰਦਾ ਸੀ ਨਾ,
ਹਾਂਜੀ
ਬਾਹਲਾ ਯਾਰ ਵਧੀਆ ਬੰਦਾ ਸੀ। ਕੀ ਤੁਹਾਨੂੰ ਦੱਸੀ ਵੀ ਕਿੱਦਾਂ ਦਾ ਪਲੇਅਰ ਹੋ ਸਕਦਾ ਸੀ,
ਹਾਂਜੀ ਸਤਿ ਸ਼੍ਰੀ ਅਕਾਲ ਜੀ।
ਬਾਹਲਾ ਜ਼ਿਆਦਾ ਤਗੜਾ ਸੀ। ਸਮਾਨ ਲਾਲਾ, ਹੇਰ ਫੇਰ ਲਾਲਾ, ਜਾਂ ਕੋਈ ਕਿਸੇ ਤੋਂ ਜਰਿਆ ਨਹੀਂ ਗਿਆ ਉਹ ਚੀਜ਼ ਲਾਲਾ, ਪਰ ਕਬੂਤਰ ਨਹੀਂ ਬਣ ਜਾਣਾ ਕਿਸੇ ਨੇ, ਇਹ ਗੱਲ ਹੈਗੀ ਆ।
ਹਾਂਜੀ ਸਹੀ ਗੱਲ ਭਵਾਨ ਜੀ।
ਹਾਂ ਅਸੀਂ ਮੈਂ ਵੇਲਾ ਵੀ ਨਿਗਾਹ ਜਿਹਾ ਨਾ, ਮੈਂ ਇਹਨੂੰ ਪੂਰਾ ਫੁੱਲ ਫਿੱਟ ਨਹੀਂ ਵੇਖਿਆ ਨੂੰ ਮੈਂ ਪੂਰਾ ਫੁੱਲ ਨਹੀਂ।
ਅਸੀਂ ਭਵਾਨ ਜੀ ਮੈਂ ਭਵਾਨ ਨੂੰ ਖੇਡਦਾ ਹੀ ਨਹੀਂ ਵੇਖਿਆ
ਤੁਸੀਂ ਤੇ ਮੇਰੇ ਤੋਂ ਛੋਟੇ ਜੇ।
ਤੁਹਾਡੇ ਤੋਂ ਬਹੁਤ ਜ਼ਿਆਦਾ ਵੀ ਮਤਲਬ।
ਹੁਣ ਮੈਂ ਤੈਨੂੰ ਗੱਲ ਦੱਸਾਂ ਵੀ ਮੈਂ ਇਹ ਫਿੱਟ ਭਲਾ ਕਿਦੋਂ ਖੇਡ ਗਿਆ 2003 2-3 ਤੋਂ ਪਹਿਲੋਂ ਪਹਿਲੋਂ।
ਹਾਂਜੀ
ਤੇ ਮੈਂ ਜਿਹੜੀ ਸੁਰਤ ਸੰਭਾਲੀ ਆ, ਜਦੋਂ ਮੈਂ ਨਿਕਲਿਆ ਬਾਹਰ ਘਰੋਂ, ਮੈਂ 6 ਚ ਨਿਕਲਿਆ। ਮੇਲੇ ਪਹਿਲੋਂ ਵੇਖੇ ਨਹੀਂ, ਮੇਲੇ ਤੇ ਕੌਣ ਖੜਦਾ ਏ ਕਿਹਨੂੰ, ਉਦੋਂ ਨਿੱਕੇ ਹੋਈਦਾ ਮੇਲਿਆਂ ਤੇ ਜਾਈਦਾ ਨਹੀਂ।
ਮੇਲੇ ਤੇ।
ਇਹ ਪਹਿਲੋਂ ਪਹਿਲੋਂ ਖੇਡ ਗਿਆ।
ਹਾਂਜੀ ਨਹੀਂ ਭਵਾਨ ਜੀ, ਭਵਾਨ ਆ ਵੀ ਆਂਦਾ ਮੈਂ ਖੇਡਿਆ 4 ਸਾਲ ਹੀ ਆ, ਬਾਅਦ ਹੋ ਗਿਆ ਜੀ ਕੰਮ ਖਰਾਬ ਹੋ ਗਿਆ।
ਹਾਂ ਹਾਂ ਹਾਂ,
ਆ ਗਿਆ ਸਾਲ ਉੱਥੇ ਤੱਕ ਭੱਜ ਗਏ।
ਉਦੋਂ ਤਾਂ ਸੋਹਣਾ ਬੜਾ ਇਹ ਕੰਜਰ ਤੇ
ਕਹਿੰਦਾ ਭਵਾਨ ਜੀ ਜਦੋਂ ਬਾਬਾ ਬੋਲਣ ਲੱਗਦਾ ਸੀ ਮੈਂ ਮਿਹਨਤ ਲੈ ਘਰੇ ਆ ਜਾਣਾ।
ਨਾਈ ਕਹਿੰਦੇ ਹੁੰਦੇ ਸੀ।
ਨਹੀਂ ਆ
ਨਾਈ ਦਾ ਪਤਾ ਵੀ ਨਾਈ ਨਾਂ ਕਿਹੜਾ ਕਿਹੜਾ ਪਤਾ।
ਸਾਨੂੰ ਤਾਂ ਭਵਾਨ ਜੀ ਹੁਣ ਦੱਸਿਆ ਭਵਾਨ ਨੇ ਆ ਗਏ ਮੈਂ ਜ਼ਿਮੀਂਦਾਰ ਆ, ਅਸੀਂ ਸਮਝਦੇ ਨਹੀਂ ਭਵਾਨ ਹੀ ਨਾਈਆਂ ਦਾ ਮੁੰਡਾ, ਜਿਹੜੇ ਉਹ ਰਾਜਿਆਂ ਦਾ ਮੁੰਡਾ ਨਹੀਂ ਆਂਦਾ ਭਵਾਨ ਦਾ ਮੈਨੂੰ ਉਦਾਂ ਹੀ ਨਾਈ ਜਾਂਦੇ।
ਹਾਂ ਨਹੀਂ, ਅੱਛਾ ਨਹੀਂ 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 ਉਹਦਾ।
ਗੁਲਜ਼ਾਰੀ ਬਾਰੀ ਮਾਰਦੀ ਆ ਗਈ।